ਪੰਜਾਬ ਸਰਕਾਰ ਸਰਕਾਰੀ ਸਕੂਲਾਂ ਵਿੱਚ ਵਿੱਦਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਭਾਰੀ ਕੋਸ਼ਿਸ਼ਾਂ ਕਰ ਰਹੀ ਹੈ। ਇਸੇ ਸਿਲਸਿਲੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਪੱਟੀ ਵਿਖੇ ਹੇਲਥ ਕੇਅਰ ਅਤੇ ਬਿਊਟੀ ਕੇਅਰ ਲੈਬ ਦੀ ਸ਼ੁਰੂਆਤ ਕੀਤੀ ਹੈ, ਜਿਸ ਦਾ ਉਦਘਾਟਨ ਪੱਟੀ ਦੇ ਵਿਧਾਇਕ ਹਰਮਿੰਦਰ ਗਿੱਲ ਨੇ ਕੀਤਾ। ਪੰਜਾਬ ਸਰਕਾਰ ਦੇ ਅਜਿਹੇ ਲੈਬ ਖੋਲ੍ਹਣ ਦਾ ਮਕਸਦ ਲੜਕੀਆਂ ਨੂੰ ਚੰਗੀ ਸਿੱਖਿਆ ਦੇ ਨਾਲ-ਨਾਲ ਆਪਣੇ ਪੈਰਾਂ ਤੇ ਖੜ੍ਹੇ ਹੋਣ ਦਾ ਸਾਧਨ ਵੀ ਮੁਹੱਈਆ ਕਰਵਾਉਣਾ ਹੈ। ਸਰਕਾਰੀ ਸਕੂਲ ਵਿੱਚ ਹੇਲਥ ਕੇਅਰ ਅਤੇ ਬਿਊਟੀਸ਼ੀਅਨ ਲੈਬ ਦਾ ਖੁੱਲ੍ਹਣਾ ਹਰਮਿੰਦਰ ਗਿੱਲ ਵੱਲੋਂ ਪੱਟੀ ਹਲਕੇ ਦੇ ਵਿਕਾਸ ਲਈ ਇੱਕ ਚੰਗੇ ਕਦਮ ਵਜੋਂ ਦੇਖਿਆ ਜਾ ਰਿਹਾ ਹੈ।
ਅੱਜ ਦੋ ਲੈਬਾਂ ਦਾ ਉਦਘਾਟਨ ਹੋ ਰਿਹਾ ਹੈ, ਜਿਹੜੇ ਕਿ ਸਾਡੇ ਵਿਧਾਇਕ ਆਪਣੇ ਕਰ ਕਮਲਾਂ ਨਾਲ ਕਰ ਰਹੇ।
ਦੋ ਟ੍ਰੇਡਸ ਖੁੱਲ੍ਹੀਆਂ ਹੈਗੀਆਂ ਨੇ, ਇੱਕ ਬਿਊਟੀ ਐਂਡ ਵੈਲਨੈਸ ਐਂਡ ਇੱਕ ਹੈਲਥ ਕੇਅਰ। ਬੇਸਿਕਲੀ ਇਹ ਸਕਿੱਲ ਡਿਵੈਲਪਮੈਂਟ ਵਾਸਤੇ ਆ, ਬੱਚਿਆਂ ਦਾ ਸਕਿੱਲ ਡਿਵੈਲਪ ਕਰਨ ਦੇ ਵਾਸਤੇ ਇਹ ਟ੍ਰੇਡਸ ਸ਼ੁਰੂ ਕੀਤੀਆਂ ਗਈਆਂ ਨੇ।
ਮਤਲਬ ਕਿ ਪੇਸ਼ੈਂਟ ਕੇਅਰ ਅਸਿਸਟੈਂਟ ਦਾ ਕੋਰਸ ਕਰਵਾ ਰਹੇ ਆ, ਜਿਹਦੇ ਵਿੱਚ ਬੱਚਿਆਂ ਨੂੰ ਹਸਪੀਟਲ ਨਾਲ ਰਿਲੇਟਡ ਜਿਹੜਾ ਕੀ ਹੈਗਾ ਪ੍ਰੈਕਟੀਕਲ ਵਰਕ ਸਿਖਾਇਆ ਜਾਏਗਾ, ਉਹਨਾਂ ਦੀ ਸਕਿੱਲ ਨੂੰ ਡਿਵੈਲਪ ਕੀਤਾ ਜਾਏਗਾ। ਔਰ ਇਹ ਜਿਹੜੀ ਹੈਗੀ ਲੈਬ ਸੈੱਟ ਕਰਨ ਦਾ ਮੇਨ ਮਕਸਦ ਇਹ ਹੈ ਕਿ ਜਿਹੜੀ ਅਨਇੰਪਲੋਇਮੈਂਟ ਨੂੰ ਖਤਮ ਕੀਤਾ ਜਾ ਸਕੇ, because plus 2 ਤੋਂ ਬਾਅਦ ਕਈ ਸਟੂਡੈਂਟਸ ਜਿਹੜੇ ਆ ਉਹ ਕੁਛ ਨਹੀਂ ਕਰ ਪਾਉਂਦੇ, ਐਂਡ ਅਗਰ ਉਹਨਾਂ ਕੋਲ ਕੋਈ ਸਕਿੱਲ ਹੋਊਗਾ ਤਾਂ ਆਪਣੀ ਕਿਤੇ ਵੀ ਮਤਲਬ ਕਿ ਇੰਪਲੋਇਮੈਂਟ।
ਖੁਸ਼ੀ ਹੋਈ ਇਸ ਗੱਲ ਦੀ ਕਿ ਸਾਡੇ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ, ਜਿਨ੍ਹਾਂ ਨੂੰ ਲੋਕਾਂ ਦੀਆਂ ਨਿਗਾਹ ਦੇ ਵਿੱਚ, ਆਮ ਲੋਕਾਂ ਦੀਆਂ ਨਿਗਾਹ ਵਿੱਚ ਸਰਕਾਰੀ ਸਕੂਲਾਂ ਨੂੰ ਬਹੁਤ ਥੱਲੜੇ ਪੱਧਰ ਦਾ ਦੱਸਿਆ ਜਾਂਦਾ ਹੈ ਔਰ ਪ੍ਰਾਈਵੇਟ ਤੇ ਸਰਕਾਰੀ ਐਜੂਕੇਸ਼ਨ ਦੇ ਵਿੱਚ ਪਾੜਾ ਇੰਨਾ ਵਧਾ ਦਿੱਤਾ ਗਿਆ ਹੈ ਕਿ ਜਿੱਥੇ ਸਾਡੇ ਜਿਹੜੇ ਵਿੱਦਿਆ ਦੇ ਮੰਦਰ ਨੇ, ਇਹਨਾਂ ਨੂੰ ਖੰਡਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਦੇਖ ਰਿਹਾ ਕਿ 1600 ਬੱਚੀ ਇੱਥੇ ਪੜ੍ਹਦੀ ਹੈ। ਦੋ ਵੋਕੇਸ਼ਨਲ ਕੋਰਸ ਅੱਜ ਤੁਸੀਂ ਸ਼ੁਰੂ ਕੀਤੇ ਨੇ, ਇੱਕ ਹੈਲਥ ਕੇਅਰ ਨਾਲ ਸੰਬੰਧਿਤ, ਇੱਕ ਬਿਊਟੀ ਨਾਲ ਸੰਬੰਧਿਤ। ਸੇਖੋਂ ਸਾਹਿਬ ਮੈਂ ਤਾਂ ਗੱਲ ਕਰ ਰਹੇ ਸੀ ਕਿ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਆਪਾਂ ਕਿੱਲਾ 2 ਕਿੱਲੇ ਗਰਾਊਂਡ ਜ਼ਰੂਰ ਦਈਏ। ਇੱਥੇ ਸੜਕਾਂ ਦੇ ਉੱਪਰ ਜਾ ਕੇ ਬੱਚਿਆਂ ਨੇ ਦੌੜ ਦੀ ਤਿਆਰੀ ਕਰਾਉਣੀ, ਲੌਂਗ ਜੰਪ, ਹਾਈ ਜੰਪ ਦੀਆਂ ਗੱਲਾਂ ਕਰਨੀਆਂ ਬਹੁਤ।
ਪੱਟੀ ਤੋਂ Live City News ਲਈ ਸੁਖਰਾਜ ਲਾਡੀ, ਤਜਿੰਦਰ ਸਿੰਘ ਦੀ ਖਾਸ ਰਿਪੋਰਟ।